ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਜਿਹੜੀ ਰਹੇਗੀ, ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਤੇ ਲੋ ਜੀ, ਅੱਜ ਕਲੈਕਸ਼ਨ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਹੀ ਸੋਹਣੀ ਹੈਂਡ ਵਰਕ ਦੀ। ਇਹਦੇ ਵਿੱਚ ਦੋ ਤਰ੍ਹਾਂ ਦੇ ਸੂਟ ਰਹਿਣਗੇ, ਅਨਾਰਕਲੀ ਸੂਟ ਦਿਖਾਵਾਂਗੇ, ਸਲਵਾਰ ਸੂਟ ਤੁਹਾਨੂੰ ਦਿਖਾਵਾਂਗੇ ਸਿੰਪਲ, ਠੀਕ ਹੈ ਜੀ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਹੈ, ਕੋਈ ਵੀ ਕਲਰ ਪਸੰਦ ਹੈ, ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਕਲਰ, ਆਪਣੀ ਪਸੰਦ ਦੇ ਅਕੋਰਡਿੰਗ ਡਿਜ਼ਾਈਨ ਜਿਹੜਾ ਤੁਸੀਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸੂਟ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ, ਸਾਨੂੰ ਐਨੀ ਟਾਈਮ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਸਮ ਟਾਈਮ ਬਿਜ਼ੀ ਹੋਣ ਕਾਰਨ ਅਸੀਂ ਜਿਹੜਾ ਰਿਪਲਾਈ ਥੋੜਾ ਲੇਟ ਕਰਦੇ ਹਾਂ, ਬਟ ਰਿਪਲਾਈ ਆਪਾਂ ਸਭ ਦਾ ਕਰਦੇ ਹਾਂ, ਠੀਕ ਹੈ ਜੀ। ਕੁਝ ਦਿਨ ਪਹਿਲਾਂ ਆਪਾਂ ਥੋੜਾ ਟਾਈਮ ਲਿਆ ਰਿਪਲਾਈ ਕਰਨ ਨੂੰ, ਕਾਫੀ ਜ਼ਿਆਦਾ ਬਿਜ਼ੀ ਚੱਲ ਰਹੇ ਸੀ ਬੁਟੀਕ ਨੂੰ ਲੈ ਕੇ, ਸਾਰਾ ਫੈਬਰਿਕ ਇੱਧਰ ਸ਼ਿਫਟ ਕਰਨਾ ਸੀ, ਇਸ ਕਰਕੇ ਥੋੜਾ ਲੇਟ ਹੋ ਗਿਆ, ਠੀਕ ਹੈ ਜੀ। ਤੇ ਲੋ ਜੀ, ਕਰਦੇ ਹਾਂ ਕਲੈਕਸ਼ਨ ਸ਼ੁਰੂ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਦੇ ਨਾਲ। ਵੀਡੀਓ ਦੇ ਵਿੱਚ ਤੁਹਾਨੂੰ ਪ੍ਰੋਪਰ ਫੈਬਰਿਕ ਬਾਰੇ ਦੱਸਿਆ ਜਾਏਗਾ, ਪ੍ਰੋਪਰ ਤੁਹਾਨੂੰ ਵਰਕ ਬਾਰੇ ਦੱਸਿਆ ਜਾਏਗਾ। ਪਲੀਜ਼ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਆ ਕਰੋ। ਲੋ ਜੀ, ਜਿਹੜਾ ਅੱਜ ਵਾਲਾ ਫੈਬਰਿਕ ਰਹੇਗਾ, ਇਹ ਨੈਚੁਰਲ ਕਰੇਪ ਰਹੇਗੀ, ਠੀਕ ਹੈ ਜੀ। ਬਹੁਤ ਹੀ ਅੱਛੀ ਕੁਆਲਿਟੀ ਦੀ ਆਪਾਂ ਕਰੇਪ ਲਗਾਈ ਹੈ ਤੇ ਡਿਜ਼ਾਈਨ ਤੁਸੀਂ ਚੈੱਕ ਕਰੋ, ਬਹੁਤ ਸੋਹਣੀ ਨੈਕਲਾਈਨ ਬਣੀ ਹੋਈ ਹੈ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੋਇਆ। ਪਹਿਲਾਂ ਆਪਾਂ ਇਹ ਵਾਲਾ ਵਰਕ ਕੀਤਾ ਸੀ ਸਿੰਪਲ, I think sharara suit ਦੇ ਉੱਪਰ, ਸਿੰਪਲ ਸ਼ਰਟ ਬਣੀ ਹੋਈ ਸੀ, ਨਾਲ ਸ਼ਰਾਰਾ ਬਣਿਆ ਹੋਇਆ ਸੀ। ਬਟ ਹੁਣ ਇਹ ਸਾਡੀ ਭੈਣ ਦੀ ਡਿਮਾਂਡ ਸੀ ਕਿ ਮੈਨੂੰ ਅਨਾਰਕਲੀ ਦੇ ਵਿੱਚ ਇਹ ਵਾਲਾ ਡਿਜ਼ਾਈਨ ਚਾਹੀਦਾ, ਤੇ ਆਪਾਂ ਬਹੁਤ ਹੀ ਸੋਹਣਾ ਇਹ ਵਾਲਾ ਡਿਜ਼ਾਈਨ ਜਿਹੜਾ ਰੈਡੀ ਕੀਤਾ ਹੈ। ਨੈਕ ਚੈੱਕ ਕਰੋ ਔਰ ਇਹਦੇ ਵਿੱਚ ਜਿਹੜਾ ਮੇਨ ਗੱਲ ਹੈ ਉਹ ਹੈਗੀ ਜੀ, ਪ੍ਰੋਪਰ ਜਿਹੜਾ ਆਪਾਂ ਨੇ ਮਿਰਰ ਲਗਾਇਆ, ਉਹ ਓਰੀਜਨਲ ਮਿਰਰ ਐਡ ਔਨ ਕੀਤਾ ਹੋਇਆ, ਕਿਉਂਕਿ ਦੇਖੋ ਸਭ ਦੀ ਆਪੋ ਆਪਣੀ ਚੁਆਇਸ ਹੈ। ਭੈਣਾਂ ਕਈ ਵਾਰ ਸਾਨੂੰ ਕਹਿ ਦਿੰਦੀਆਂ ਨੇ ਕਿ ਸਾਨੂੰ ਦੂਸਰਾ ਮਿਰਰ ਨਹੀਂ ਚਾਹੀਦਾ ਅਮਨ, ਸਾਨੂੰ ਓਰੀਜਨਲ ਮਿਰਰ ਹੀ ਚਾਹੀਦਾ। ਇਸ ਕਰਕੇ ਆਪਾਂ ਓਰੀਜਨਲ ਮਿਰਰ ਜਿਹੜਾ ਐਡ ਕੀਤਾ ਹੋਇਆ। ਤੇ ਇਸੇ ਤਰ੍ਹਾਂ ਹੀ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ। ਬਹੁਤ ਸੋਹਣਾ ਛੋਟਾ ਛੋਟਾ ਜਿਹਾ ਕੰਮ ਕੀਤਾ ਹੈ, ਤੁਸੀਂ ਦੇਖ ਸਕਦੇ ਹੋ, ਐਂਡ ਸਾਫ ਸੁਥਰਾ ਤੁਹਾਨੂੰ ਕੰਮ ਮਿਲੇਗਾ। ਔਰ ਇਹ ਫਰੋਕ ਜਿਹੜੀ ਰਹੇਗੀ, ਕਲੀਆਂ ਵਾਲੀ ਰਹੇਗੀ, ਠੀਕ ਹੈ। ਤੁਸੀਂ ਉੱਪਰ ਤੋਂ ਜਿਹੜੀਆਂ ਆਪਣੀ ਬਿਲਕੁਲ ਸ਼ੋਲਡਰ ਤੋਂ ਕਲੀਆਂ ਸ਼ੁਰੂ ਹੁੰਦੀਆਂ, ਤੁਸੀਂ ਉਸ ਤਰੀਕੇ ਨਾਲ ਵੀ ਰੈਡੀ ਕਰਵਾ ਸਕਦੇ ਹੋ। ਔਰ ਇੱਕ ਗੱਲ ਹੋਰ, ਜਿਹੜੀਆਂ ਭੈਣਾਂ ਨੇ ਅਨਾਰਕਲੀ ਫਰੋਕ ਬਣਾਉਣੀ ਹੁੰਦੀ, ਭੈਣੋ ਪਲੀਜ਼ ਅਨਾਰਕਲੀ ਫਰੋਕ the he measurement ਦਿਆ ਕਰੋ, ਠੀਕ ਹੈ। ਤੁਸੀਂ ਸਾਨੂੰ ਸਿੰਪਲ ਸਲਵਾਰ ਸੂਟ ਜਾਂ ਟਰਾਊਜ਼ਰ ਸੂਟ ਦਾ ਮੈਜ਼ਰਮੈਂਟ ਭੇਜ ਦਿੰਦੇ ਹੋ ਔਰ ਲਾਸਟ ਤੁਸੀਂ ਕਹਿ ਦਿੰਦੇ ਹੋ ਕਿ ਅਸੀਂ ਤਾਂ ਅਨਾਰਕਲੀ ਦਾ ਵੀ ਸੂਟ ਡਿਜ਼ਾਈਨ ਕਰਵਾਇਆ ਸੀ, ਬਟ ਤੁਸੀਂ ਸਾਡੀ ਅਨਾਰਕਲੀ ਜਿਹੜੀ ਲੈਂਥ ਉਹ ਇੰਨੀ ਰੱਖ ਦਿੱਤੀ। ਦੇਖੋ, ਸਾਡੀ ਉੱਥੇ ਕੋਈ ਗਲਤੀ ਨਹੀਂ ਹੁੰਦੀ, ਕਿਉਂਕਿ ਤੁਸੀਂ ਅਨਾਰਕਲੀ ਕਹਿ ਕੇ ਸਾਨੂੰ ਸਿੰਪਲ ਸਲਵਾਰ ਸੂਟ ਦਾ ਮੈਜ਼ਰਮੈਂਟ ਭੇਜ ਦਿੰਦੇ ਹੋ। ਪਲੀਜ਼ ਤੁਸੀਂ ਵੀ ਇੰਨਾ ਕੁ ਧਿਆਨ ਰੱਖਿਆ ਕਰੋ, ਠੀਕ ਹੈ ਜੀ। ਲੋ ਜੀ, ਕੰਮ ਚੈੱਕ ਕਰੋ, ਬਹੁਤ ਸੋਹਣਾ ਘੇਰੇ ਦੇ ਉੱਪਰ ਕੰਮ ਹੈ, ਬਹੁਤ ਸੋਹਣਾ ਕਲੀਆਂ ਦੇ ਵਿੱਚ ਆਪਾਂ ਨੇ ਮਿਰਰ ਜਿਹੜਾ ਐਡ ਔਨ ਕੀਤਾ। ਔਰ ਮਿਰਰ ਇਦਾਂ ਨਹੀਂ ਹੈਗਾ ਕਿ ਸਿੰਪਲ ਮਿਰਰ ਐਡ ਕਰ ਦਿੱਤਾ, ਉਸ ਨੂੰ ਆਪਾਂ ਨੇ ਕਰਦਾਨੇ ਦੇ ਨਾਲ ਆਊਟਿੰਗ ਜਿਹੜੀ ਕੀਤੀ ਹੋਈ ਹੈ, ਕਿਉਂਕਿ ਸਾਡੀ ਫਰੋਕ ਦਾ ਜਿਹੜਾ ਵਰਕ ਹੈ ਉਹ ਹੈਵੀ ਲੁੱਕ ਦੇ ਵਿੱਚ ਲੱਗੇ, ਠੀਕ ਹੈ। ਅਗਰ ਇਸ ਨੂੰ ਆਪਾਂ ਸਲਵਾਰ ਸੂਟ ਦੇ ਵਿੱਚ ਬਣਾਵਾਂਗੇ ਤਾਂ ਪ੍ਰਾਈਸ ਘਟ ਜਾਏਗੀ। ਤੁਹਾਨੂੰ ਪਤਾ ਹੈ ਜੀ, ਅਨਾਰਕਲੀ ਬੈਕ ਫਰੰਟ ਕੰਮ ਹੋਇਆ ਹੁੰਦਾ, ਕਲੀਆਂ ਦੇ ਉੱਪਰ ਆਪਾਂ ਕੰਮ ਕਰਦੇ ਹਾਂ ਇਸ ਤਰ੍ਹਾਂ। ਬਹੁਤ ਸੋਹਣੀ ਫਰੋਕ ਬਣੀ ਹੋਈ ਹੈ, ਕਲਰ ਬਹੁਤ ਪਿਆਰਾ। ਤੁਹਾਨੂੰ ਸੇਮ ਕਲਰ ਪਸੰਦ ਹੈ, ਤੁਸੀਂ ਸੇਮ ਵੀ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਕਲਰ ਹੋਰ ਲਾਈਕ ਕਰਦੇ ਤੁਸੀਂ, ਤਾਂ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਲਰ ਜਿਹੜਾ ਚੇਂਜ ਕਰਵਾ ਸਕਦੇ ਹੋ। ਲਓ ਜੀ, ਤੇ ਇਸ ਦੇ ਨਾਲ ਆਪਾਂ ਰੱਖੀ ਹੋਈ ਹੈ ਜੀ ਸਿੰਪਲ ਸਲਵਾਰ।
ਔਰ ਨਾਲ ਆਪਾਂ ਰੱਖਿਆ ਹੋਇਆ ਬਹੁਤ ਹੀ ਸੋਹਣਾ ਦੁਪੱਟਾ। ਇਸ ਤਰ੍ਹਾਂ ਦੁਪੱਟੇ ਦੇ ਵਿੱਚ ਸਟੋਨ ਲੱਗੇ ਹੋਏ ਨੇ, ਠੀਕ ਹੈ ਜੀ। ਕਈ ਵਾਰ ਇਦਾਂ ਹੁੰਦਾ ਕਿ ਜਿਹੜੀ ਦੁਪੱਟੇ ਤੇ ਆਪਾਂ ਮਿਰਰ ਵਾਲੀ ਲੈਸ਼ ਉਹ ਨਹੀਂ ਐਡ ਔਨ ਕਰਦੇ, ਸਮ ਟਾਈਮ ਇਦਾਂ ਹੁੰਦਾ ਕਿ ਸਾਡੇ ਨੈਕ ਨੂੰ ਵੀ ਪ੍ਰੋਬਲਮ ਨਾ ਹੋਵੇ, ਕਈ ਵਾਰ ਜਿਹੜਾ ਮਿਰਰ ਹੈ ਉਹ ਲੱਗਣ ਦਾ ਡਰ ਹੁੰਦਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਬਹੁਤ ਸੋਹਣੀ ਲੈਸ਼ ਜਿਹੜੀ ਦਿੱਤੀ ਹੋਈ ਹੈ, ਬਹੁਤ ਹੀ ਪਿਆਰੀ, ਔਰ ਦੁਪੱਟੇ ਦੇ ਵਿੱਚ ਆਪਾਂ ਗੋਟਾ ਪੱਤੀ ਦੀਆਂ ਲਾਈਨਾਂ ਜਿਹੜੀਆਂ ਦਿੱਤੀਆਂ ਹੋਈਆਂ ਨੇ, ਠੀਕ ਹੈ ਜੀ। ਅਗਰ ਤੁਸੀਂ ਦੁਪੱਟੇ ਦੇ ਉੱਪਰ ਵਰਕ ਕਰਵਾਉਣਾ, ਤੁਸੀਂ ਕਰਵਾ ਸਕਦੇ ਹੋ। ਮਿਰਰ ਨਹੀਂ ਤੁਸੀਂ ਵਰਕ ਕਰਵਾਉਣਾ ਮਿਰਰ ਦਾ, ਤਾਂ ਤੁਸੀਂ ਇਸ ਤਰ੍ਹਾਂ ਮੋਤੀ ਔਰ ਕਰਦਾਨੇ ਦਾ ਵਰਕ ਵੀ ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਤੁਹਾਨੂੰ ਐਜ਼ it ਪਸੰਦ ਹੈ, ਤੁਸੀਂ ਐਜ਼ it ਵੀ ਬਣਾ ਸਕਦੇ ਹੋ। ਅਗਰ ਕਲਰ ਡਿਜ਼ਾਈਨ ਤੁਸੀਂ ਚੇਂਜ ਕਰਨਾ ਚਾਹੁੰਦੇ, ਤੁਸੀਂ ਚੇਂਜ ਕਰ ਸਕਦੇ ਹੋ। ਅਗਲਾ ਕਲਰ ਚੈੱਕ ਕਰੋ ਔਰ ਵਰਕ ਚੈੱਕ ਕਰੋ। ਕਾਫੀ ਟਾਈਮ ਤੋਂ ਆਪਾਂ ਸੇਮ ਹੀ ਡਿਜ਼ਾਈਨ ਜਿਹੜਾ ਅਨਾਰਕਲੀ ਦੇ ਉੱਪਰ ਰੈਡੀ ਕਰ ਰਹੇ ਹਾਂ ਔਰ ਕਾਫੀ ਸਾਰੀਆਂ ਭੈਣਾਂ ਨੂੰ ਇਹ ਵਾਲਾ ਡਿਜ਼ਾਈਨ ਜਿਹੜਾ ਪਸੰਦ ਵੀ ਆ ਰਿਹਾ, ਕਿਉਂਕਿ ਹੁਣ ਤੱਕ ਜਿੰਨੀਆਂ ਵੀ ਅਨਾਰਕਲੀਆਂ ਬਣਾਈਆਂ ਨੇ, ਇਹ ਵਾਲਾ ਡਿਜ਼ਾਈਨ ਸਭ ਨੂੰ ਪਸੰਦ ਆਇਆ। ਇਹ ਡਿਜ਼ਾਈਨ ਬਹੁਤ ਹੀ ਸੋਹਣਾ, ਸਿੰਪਲ ਸੋਬਰ, ਡੀਸੈਂਟ ਜਿਹਾ ਡਿਜ਼ਾਈਨ ਹੈ। ਕੋਈ ਵੀ ਜ਼ਿਆਦਾ ਇਹਦੇ ਵਿੱਚ ਜ਼ਿਆਦਾ ਆਪਾਂ ਹੈਵੀ ਕੰਮ ਨਹੀਂ ਕੀਤਾ ਹੋਇਆ। ਬਹੁਤ ਸੋਹਣਾ ਸਿੰਪਲ ਜਿਹਾ ਆਪਣੀਆਂ ਬਾਜ਼ੂ ਦੇ ਉੱਪਰ ਸਿੰਪਲ ਤੁਸੀਂ ਦੇਖ ਸਕਦੇ ਹੋ, ਸੇਮ ਬਾਜ਼ੂ ਵਾਲਾ ਕੰਮ ਆਪਣੇ ਨੈਕ ਦੇ ਉੱਪਰ ਰਹੇਗਾ। ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਸਿੱਪੀ ਦਾ ਜਿਹੜਾ ਕੰਮ ਆਪਾਂ ਨੇ ਕੀਤਾ ਹੋਇਆ, ਕਿਉਂਕਿ ਦੇਖੋ ਅਨਾਰਕਲੀ ਦੇ ਵਿੱਚ ਆਪਾਂ ਅਗਰ ਸੈਂਟਰ ਦੇ ਵਿੱਚ ਕੰਮ ਨਹੀਂ ਕਰਵਾਉਂਦੇ ਤਾਂ ਅਨਾਰਕਲੀ ਬਿਲਕੁਲ ਸਿੰਪਲ ਜਿਹੀ ਲੱਗਣ ਲੱਗ ਜਾਂਦੀ ਹੈ, ਠੀਕ ਹੈ ਜੀ। ਇਸ ਕਰਕੇ ਆਪਾਂ ਆਪਣੇ ਅਕੋਰਡਿੰਗ ਹੀ ਅਨਾਰਕਲੀ ਦੇ ਵਿੱਚ ਥੋੜਾ ਕੰਮ ਜਿਹੜਾ ਐਡ ਕਰ ਦਿੰਦੇ ਆ ਕਿ ਸਾਡੇ ਸੂਟ ਦੀ ਜਿਹੜੀ ਲੁੱਕ ਹੈ ਉਹ ਜ਼ਿਆਦਾ ਸੋਹਣੀ ਆਵੇ। ਇਹ ਨਹੀਂ ਹੁੰਦਾ ਕਿ ਤੁਸੀਂ ਸਾਨੂੰ ਕਹਿ ਦਿੱਤਾ ਕਿ ਅਮਨ ਇਹ ਵਾਲਾ ਡਿਜ਼ਾਈਨ ਬਣਾ ਦਿਓ, ਹਨਾ, ਕਿਉਂਕਿ ਕੁਝ ਗੱਲਾਂ ਤੁਹਾਨੂੰ ਨਹੀਂ ਪਤਾ ਹੁੰਦੀਆਂ। ਸਾਡੇ ਕੋਲ ਸਾਹਮਣੇ ਪੀਸ ਹੁੰਦਾ, ਸਾਨੂੰ ਪਤਾ ਲੱਗਦਾ ਕਿ ਆਪਾਂ ਨੂੰ ਇਸ ਪੀਸ ਨੂੰ ਥੋੜਾ ਹੋਰ ਵਧੀਆ ਬਣਾਉਣ ਦੇ ਵਿੱਚ ਕੀ ਕਰਨਾ ਚਾਹੀਦਾ, ਤੇ ਆਪਾਂ ਨੂੰ ਸਾਨੂੰ ਲੱਗਦਾ ਕਿ ਜਿੱਥੇ ਵਰਕ ਐਡ ਔਨ ਕਰਨਾ ਚਾਹੀਦਾ, ਉੱਥੇ ਆਪਾਂ ਜ਼ਰੂਰ ਐਡ ਔਨ ਕਰਦੇ ਹਾਂ। ਲਓ ਜੀ, ਪੂਰੇ ਫਲੇਅਰ ਦੇ ਉੱਪਰ ਕੰਮ ਰਹੇਗਾ ਇਸ ਤਰ੍ਹਾਂ, ਚੈੱਕ ਕਰੋ, ਬਹੁਤ ਸੋਹਣਾ ਫਲੇਅਰ ਦੇ ਉੱਪਰ ਕੰਮ ਹੈ, ਬੈਕ ਫਰੰਟ ਕੰਮ ਰਹੇਗਾ ਅਨਾਰਕਲੀ ਦੇ ਉੱਪਰ। ਵੈਸੇ ਨਾਰਮਲ ਕਲੀਆਂ ਇੰਨੀਆਂ ਹੀ ਚੱਲਦੀਆਂ ਨੇ, ਤੁਸੀਂ ਵਧਾਉਣੀਆਂ ਘਟਾਉਣੀਆਂ ਤੁਹਾਡੀ ਚੁਆਇਸ ਰਹੇਗੀ, ਤੁਸੀਂ ਦੱਸ ਸਕਦੇ ਹੋ, ਠੀਕ ਹੈ ਜੀ। ਵੈਸੇ ਨਾਰਮਲ ਫਲੇਅਰ ਜਿਹੜਾ ਇੰਨਾ ਹੀ ਅਨਾਰਕਲੀ ਦਾ ਹੋਣਾ ਚਾਹੀਦਾ, ਬਾਕੀ ਜੇ ਵਧਾਉਣਾ ਤੁਸੀਂ ਵਧਾ ਸਕਦੇ ਹੋ, ਘਟਾਉਣਾ ਤੁਸੀਂ ਘਟਾ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਬੈਕ ਦੇ ਉੱਪਰ ਕੰਮ ਰਹੇਗਾ। ਬਹੁਤ ਸੋਹਣੀ ਇਹ ਵਾਲੀ ਡਰੈਸ ਜਿਹੜੀ ਬਣੀ ਹੋਈ ਹੈ, ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਵੈਸੇ ਹੁਣ ਤੱਕ ਆਪਾਂ ਜਿੰਨੇ ਵੀ ਕਲਰ ਰੈਡੀ ਕੀਤੇ ਨੇ ਸਾਰੇ ਬਹੁਤ ਪਿਆਰੇ, ਕਾਫੀ ਸ਼ੇਡ ਦੇ ਉੱਪਰ, ਰਸਟ ਕਲਰ ਦੇ ਉੱਪਰ ਔਰ ਬਲੂ ਕਲਰ ਦੇ ਉੱਪਰ ਤੁਹਾਨੂੰ ਮੈਂ ਦਿਖਾ ਦਿੱਤੀ ਹੈ ਨਾ, ਮਾਊਸ ਕਲਰ ਦੇ ਉੱਪਰ ਰੈਡੀ ਹੋਈਆਂ ਸੀ ਔਰ ਕਾਫੀ ਸਾਰੇ ਸ਼ੇਡਸ ਉੱਪਰ ਜਿਹੜੇ ਰੈਡੀ ਹੋਏ ਨੇ ਇਹ ਵਾਲੇ ਡਿਜ਼ਾਈਨ, ਔਰ ਨੈਕਸਟ ਵੀ ਜਿਹੜੇ ਰੈਡੀ ਹੋ ਰਹੇ ਨੇ ਆਪਾਂ ਉਹ ਵੀ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ ਜੀ, ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਹੈ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਤੋਂ ਪ੍ਰਾਈਸ ਲੈ ਕੇ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਇਸ ਤਰ੍ਹਾਂ ਰਹੇਗਾ ਜੀ ਦੁਪੱਟਾ। ਦੁਪੱਟਾ ਪਿਓਰ ਕਮਲ ਚਨੌਨ ਦਾ ਰਹੇਗਾ। ਬਹੁਤ ਸੋਹਣੀ ਆਪਾਂ ਨੇ ਲੈਸ ਜਿਹੜੀ ਐਡ ਔਨ ਕੀਤੀ ਹੋਈ ਹੈ, ਜਿਵੇਂ ਸਾਡੇ ਸੂਟ ਦੇ ਉੱਪਰ ਵਰਕ ਹੈ ਉਸ ਨਾਲ ਮਿਲਦੀ ਜੁਲਦੀ ਆਪਾਂ ਲੈਸ ਜਿਹੜੀ ਐਡ ਔਨ ਕੀਤੀ ਹੋਈ ਹੈ ਜੀ।
ਅੱਜ ਜਿੰਨੇ ਵੀ ਆਪਾਂ ਕਲਰ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਸੋਹਣੇ ਬ੍ਰਾਈਟ ਜਿਹੇ ਕਲਰ ਨੇ, ਕਿਉਂਕਿ ਹੁਣ ਜਿੱਦਾਂ ਤੁਹਾਨੂੰ ਪਤਾ ਹੈ ਕਿ ਅੱਗੇ ਮੈਰਿਜ ਸੀਜ਼ਨ ਜਿਹੜਾ ਸ਼ੁਰੂ ਹੋਣ ਵਾਲਾ, ਤਾਂ ਉਹਦੇ ਵਿੱਚ ਇਦਾਂ ਹੁੰਦਾ ਕਿ ਸਭ ਨੂੰ ਬ੍ਰਾਈਟ ਕਲਰ ਹੀ ਅੱਛੇ ਲੱਗਦੇ ਨੇ। ਔਰ ਬ੍ਰਾਈਟ ਕਲਰ ਦੇ ਵਿੱਚ ਤੁਹਾਨੂੰ ਪਤਾ ਫਿਰ ਫੰਕਸ਼ਨ ਦੇ ਵਿੱਚ ਜਦੋਂ ਆਪਾਂ ਵੇਅਰ ਕੀਤਾ ਹੋਵੇ ਤਾਂ ਸਭ ਦੀ ਨਿਗਾਹ ਆਪਣੇ ਦੇ ਉੱਪਰ ਹੀ ਹੁੰਦੀ ਹੈ। ਲਓ ਜੀ, ਪਹਿਲਾਂ ਤਾਂ ਕੰਮ ਚੈੱਕ ਕਰੋ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਕੰਮ ਹੈ, ਕੋਈ ਵੀ ਜ਼ਿਆਦਾ ਆਪਾਂ ਇਹਦੇ ਵਿੱਚ ਕੋਈ ਕੰਮ ਨਹੀਂ ਕੀਤਾ, ਠੀਕ ਹੈ, ਕਿਉਂਕਿ ਸਾਡੀ ਭੈਣ ਦੀ ਚੁਆਇਸ ਜਿਹੜੀ ਸੀ ਬਿਲਕੁਲ ਸਿੰਪਲ ਸੋਬਰ ਸੀ। ਤੇ ਇਸ ਤਰ੍ਹਾਂ ਰਹੇਗਾ ਜੀ ਆਪਣੀਆਂ ਬਾਹਾਂ ਦੇ ਉੱਪਰ ਕੰਮ, ਇਸ ਤਰ੍ਹਾਂ। ਕਈ ਵਾਰ ਸਾਨੂੰ ਭੈਣਾਂ ਕਹਿ ਦਿੰਦੀਆਂ ਨੇ ਕਿ ਅਮਨ, ਸਾਡੇ ਕੋਲ ਟਾਈਮ ਨਹੀਂ ਹੈਗਾ ਕਿ ਆਪਾਂ ਡਿਜ਼ਾਈਨ ਜਿਹੜਾ ਡਿਸਾਈਡ ਕਰ ਪਾਈਏ, ਕਲਰ ਡਿਸਾਈਡ ਕਰ ਪਾਈਏ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਸਾਨੂੰ ਇਦਾਂ ਦੀਆਂ ਸ਼ੇਡਸ ਜਿਹੜੀਆਂ ਪਸੰਦ ਨੇ ਔਰ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਵਰਕ ਕਰ ਦਿਓ। ਤੇ ਇਹ ਵੀ ਇਸੇ ਤਰ੍ਹਾਂ ਦੇ ਸੂਟ ਹੈ। ਸਾਡੀ ਭੈਣ ਕੋਲ ਟਾਈਮ ਬਹੁਤ ਘੱਟ ਸੀ ਔਰ ਸਾਡੇ ਕੋਲ ਵੀ ਟਾਈਮ ਬਹੁਤ ਜਿਹੜਾ ਲਿਮਟਿਡ ਸੀ, ਬਟ ਆਪਾਂ ਫਿਰ ਵੀ ਉਹਨਾਂ ਨੂੰ 4 ਦਿਨਾਂ, 3 ਦਿਨਾਂ ਦੇ ਵਿੱਚ ਇਹ ਸੂਟ ਜਿਹੜਾ ਰੈਡੀ ਕਰਕੇ ਦਿੱਤਾ, ਕਿਉਂਕਿ ਉਹਨਾਂ ਦਾ ਜਿਹੜਾ ਪਰਪਲ ਸ਼ੇਡ ਸੀ ਉਹ ਰਹਿ ਗਈ ਸੀ। ਤੇ ਸਪੈਸ਼ਲੀ ਸੂਟ ਇਹ ਹੈਗਾ ਜੀ ਪਰਮਜੀਤ ਭੈਣ ਇਟਲੀ ਤੋਂ, ਉਹਨਾਂ ਦੇ ਹਨਾ ਸਾਰੇ ਸੂਟ ਨੇ ਇਹ। ਤੇ ਤੁਸੀਂ ਦੇਖ ਸਕਦੇ ਹੋ ਕਲਰ ਬਹੁਤ ਸੋਹਣਾ, ਹੋਪ ਕਿ ਉਹਨਾਂ ਨੂੰ ਵੀ ਪਸੰਦ ਆਏਗਾ। ਤੇ ਬਹੁਤ ਹੀ ਸੋਹਣਾ ਆਪਾਂ ਨੇ ਵਰਕ ਕੀਤਾ ਹੋਇਆ ਘੇਰੇ ਦੇ ਵਿੱਚ, ਲਾਈਟ ਆਪਾਂ ਨੇ ਮਜੰਟਾ ਜਿਹੀ ਸ਼ੇਡ ਜਿਹੜੀ ਦਿੱਤੀ ਹੋਈ ਹੈ ਤੇ ਨਾਲ ਆਪਾਂ ਬ੍ਰੋਕੇਟ ਦੀ ਜਿਹੜੀ ਫਿਨਿਸ਼ਿੰਗ ਪੱਟੀ ਐਡ ਕੀਤੀ ਹੋਈ ਹੈ। ਬ੍ਰੋਕੇਟ ਇਹ ਨਹੀਂ ਹੈਗੀ ਕਿ ਆਪਾਂ ਰੈਡੀਮੇਡ ਕੁਝ ਲੈ ਕੇ ਹਨਾ ਜਿੱਦਾਂ ਸ਼ਾਪ ਵਗੈਰਾ ਤੋਂ, ਉਹ ਨਹੀਂ, ਇਹ ਬਹੁਤ ਹੀ ਵਧੀਆ ਸੌਫਟ ਵਾਲੀ ਐਡ ਆਨ ਕੀਤੀ ਹੋਈ ਹੈ। ਇਹਦੇ ਨਾਲ ਸੂਟ ਜਿਹੜੀ ਗ੍ਰੇਸ ਹੈ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ, ਕਿਉਂਕਿ ਕੀ ਹੁੰਦਾ ਕਿ ਆਪਾਂ ਸੂਟ ਦੇ ਉੱਪਰ ਪੈਸੇ ਲਗਾ ਦਿੰਦੇ, ਬਟ ਆਪਾਂ ਸਟਿਚਿੰਗ ਟਾਈਮ ਥੋੜਾ ਸੋਚਣ ਲੱਗ ਜਾਂਦੇ ਆ ਕਿ ਸਟਿਚਿੰਗ ਤੇ ਘੱਟ ਪੈਸੇ ਲਾ ਦਈਏ। ਦੇਖੋ, ਮੈਂ ਹਮੇਸ਼ਾ ਹੀ ਕਹਿੰਦੀ ਕਿ ਸੂਟ ਦੇ ਕੰਮ ਕਰਵਾਉਂਦੇ ਥੋੜੇ ਚਾਹੇ ਪੈਸੇ ਘਟਾ ਲਓ, ਬਟ ਸਟਿਚਿੰਗ ਦੇ ਵਿੱਚ ਪੈਸੇ ਜਿਹੜੇ ਆਪਣੇ ਦਿਲ ਖੋਲ ਕੇ ਲਗਾ ਕੇ ਆਪਣਾ ਸੂਟ ਜਿਹੜਾ ਸੋਹਣਾ ਬਣਵਾਇਆ ਕਰੋ, ਠੀਕ ਹੈ। ਤੇ ਇਸ ਤਰ੍ਹਾਂ ਤੁਸੀਂ ਦੇਖੋ, ਬਹੁਤ ਸੋਹਣੀ ਫਿਨਿਸ਼ਿੰਗ ਪੱਟੀ ਆਪਾਂ ਦਿੱਤੀ ਹੋਈ ਹੈ। ਇਹ ਸਾਰੀ ਬੈਕ ਫਰੰਟ ਰਹੇਗੀ, ਘੇਰੇ ਚਾਕ ਦੇ ਉੱਪਰ, ਬਾਜ਼ੂ ਦੇ ਉੱਪਰ ਰਹੇਗੀ ਇਸ ਤਰ੍ਹਾਂ। ਇਹ ਵੀ ਆਪਾਂ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ ਪੀਸ। ਇਹਦਾ ਕਿ ਫੈਬਰਿਕ ਦੇਖੋ ਮਾਰਕੀਟ ਦੇ ਵਿੱਚ ਬਹੁਤ ਤਰ੍ਹਾਂ ਦੇ ਆ ਰਹੇ ਨੇ, ਹੁਣ ਇੱਕ ਇਦਾਂ ਦੀ ਕਰੇਪ ਆਈ ਹੈ ਕਿ ਜਿਹਦੀ ਸਾਨੂੰ ਮਿਲ ਨੇ ਪੂਰੀ ਗਾਰੰਟੀ ਦਿੱਤੀ ਹੈ ਕਿ ਉਹ ਛਿਜੇਗੀ ਨਹੀਂ, ਠੀਕ ਹੈ ਜੀ। ਤੇ ਹੁਣ ਨੈਕਸਟ ਆਪਾਂ ਉਸੇ ਦੇ ਉੱਪਰ ਸਾਰੇ ਡਿਜ਼ਾਈਨ ਜਿਹੜੇ ਰੈਡੀ ਕਰਾਂਗੇ ਔਰ ਤੁਹਾਡੇ ਨਾਲ ਜਲਦੀ ਆਪਾਂ ਕਲਰ ਜਿਹੜੇ ਸ਼ੇਅਰ ਕਰ ਦਾਂਗੇ, ਠੀਕ ਹੈ ਜੀ। ਜਿਹੜੀਆਂ ਭੈਣਾਂ ਨੇ ਸੂਟ ਬਣਵਾਉਣੇ ਨੇ, ਤੁਸੀਂ ਸਾਨੂੰ ਦੱਸ ਦਿਓ, ਜਿਹੜੀ ਨਵੀਂ ਕਰੇਪ ਦੇ ਕਲਰ ਆਏ ਨੇ ਉਹ ਆਪਾਂ ਤੁਹਾਨੂੰ ਸੈਂਡ ਕਰ ਦਾਂਗੇ ਜਾਂ ਆਪਾਂ ਕਿਸੇ ਦਿਨ ਵੀਡੀਓ ਦੇ ਵਿੱਚ ਵੀ ਸ਼ੋਅ ਕਰਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਕੀਤਾ ਹੋਇਆ ਦੁਪੱਟਾ ਰੈਡੀ। ਦੁਪੱਟੇ ਨੂੰ ਵੀ ਆਪਾਂ ਨੇ ਸੇਮ ਪੇਸਟਿੰਗ ਪੱਟੀ ਜਿਹੜੀ ਦਿੱਤੀ ਹੋਈ ਹੈ ਬ੍ਰੋਕੇਟ ਦੀ, ਬਹੁਤ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ ਹੋਇਆ। ਪਤਾ ਕੀ ਹੁੰਦਾ, ਇਹਨਾਂ ਚੀਜ਼ਾਂ ਦੇ ਉੱਪਰ ਥੋੜਾ ਟਾਈਮ ਲੱਗਦਾ, ਮਿਹਨਤ ਬਹੁਤ ਜ਼ਿਆਦਾ ਲੱਗ ਜਾਂਦੀ। ਹੁਣ ਤੁਸੀਂ ਦੇਖੋ, ਪਹਿਲਾਂ ਆਪਾਂ ਇਹਨਾਂ ਨੂੰ ਡਾਈ ਕਰਵਾਇਆ, ਠੀਕ ਹੈ, ਫਿਰ ਇਹਦੇ ਵਿੱਚ ਪੇਸਟਿੰਗ ਐਡ ਕੀਤੀ, ਫਿਰ ਦੋਨੋਂ ਸਾਈਡ ਆਪਾਂ ਨੇ ਚੰਪਾ ਐਡ ਆਨ ਕੀਤਾ। ਜਿੰਨੇ ਤੱਕ ਆਪਣੇ ਸਿੰਪਲ ਜਿਹੇ ਦੁਪੱਟੇ ਜਿਹੜੇ ਨੇ ਤਿੰਨ ਚਾਰ ਰੈਡੀ ਹੋਏ ਨੇ, ਉਹਨਾਂ ਨੂੰ ਇੱਕ ਇਹ ਦੁਪੱਟਾ ਜਿਹੜਾ ਕੱਲਾ ਰੈਡੀ ਹੁੰਦਾ, ਠੀਕ ਹੈ ਜੀ। ਇਹਨਾਂ ਚੀਜ਼ਾਂ ਨੂੰ ਅੰਡਰਸਟੈਂਡ ਕਰਿਆ ਕਰੋ। ਤੇ ਕਾਫੀ ਭੈਣਾਂ ਕਰਦੀਆਂ ਵੀ ਨੇ, ਜਿੰਨਾ ਭੈਣਾਂ ਨੂੰ ਪਤਾ ਹੈ ਕਿ ਇੰਨਾ ਟਾਈਮ ਲੱਗ ਜਾਂਦਾ ਵਾਕਈ, ਹੈ ਨਾ, ਤੇ ਉਹ ਭੈਣਾਂ ਸਾਨੂੰ ਮੈਸੇਜ ਵੀ ਕਰਦੇ ਨੇ ਕਿ ਵਾਕਈ ਅਮਨ ਤੁਸੀਂ ਮਿਹਨਤ ਕਰ ਰਹੇ ਹੋ, ਪਿਆਰ ਨਾਲ ਕੰਮ ਕਰ ਰਹੇ ਹੋ। ਬਿਲਕੁਲ ਜੀ, ਤੁਸੀਂ ਪੈਸੇ ਲਗਾ ਰਹੇ ਹੋ ਤੇ ਸਾਡਾ ਫਰਜ਼ ਬਣਦਾ ਕਿ ਆਪਾਂ ਤੁਹਾਨੂੰ ਸੋਹਣੀਆਂ ਸੋਹਣੀਆਂ ਚੀਜ਼ਾਂ ਜਿਹੜੀਆਂ ਰੈਡੀ ਕਰਕੇ ਦਈਏ।
ਕਲਰ ਬਹੁਤ ਹੀ ਪਿਆਰਾ। ਮੈਂ ਵੀ ਇੱਕ ਪਹਿਲਾਂ ਪਰਪਲ ਕਲਰ ਬਣਾਇਆ ਸੀ ਤੇ ਬਹੁਤ ਜ਼ਿਆਦਾ ਸੋਹਣਾ ਲੱਗਦਾ। ਇਹ 'ਚ ਕਲਰ ਤੁਹਾਡਾ ਬਹੁਤ ਹੀ ਫੇਅਰ ਲੱਗਦਾ। ਤੁਸੀਂ ਚੈੱਕ ਕਰੋ, ਬਹੁਤ ਸੋਹਣਾ ਪੀਸ ਜਿਹੜਾ ਬਣਿਆ ਹੋਇਆ। ਅਗਰ ਤੁਹਾਨੂੰ ਸੇਮ ਕਲਰ ਪਸੰਦ ਹੈ, ਸੇਮ ਡਿਜ਼ਾਈਨ ਪਸੰਦ ਹੈ, ਕਰਵਾ ਸਕਦੇ ਹੋ। ਹਾਂ, ਮੇਰੀ ਗੱਲ ਉਹ ਵਿੱਚ ਰਹਿ ਗਈ ਕਿ ਜਦੋਂ ਸਾਨੂੰ ਭੈਣਾਂ ਕਹਿ ਰਹੇ ਨੇ ਕਿ ਅਮਨ, ਸਾਡੇ ਕੋਲ ਟਾਈਮ ਨਹੀਂ, ਨਾ ਤਾਂ ਕਲਰ ਡਿਸਾਈਡ ਕਰਨਾ, ਨਾ ਵਰਕ ਡਿਸਾਈਡ ਕਰਨਾ, ਤੁਸੀਂ ਆਪਣੇ ਅਕੋਰਡਿੰਗ ਸਾਨੂੰ ਕੁਝ ਬਣਾ ਕੇ ਭੇਜ ਦਿਓ। ਤਾਂ ਇਦਾਂ ਨਹੀਂ ਹੈਗਾ ਕਿ ਜੋ ਸਾਨੂੰ ਲੱਗਿਆ ਕਿ ਹਾਂ ਇਹ ਭੇਜ ਦਿਓ, ਕੋਈ ਚੱਕਰ ਨਹੀਂ, ਉਹਨਾਂ ਨੂੰ ਪਸੰਦ ਆ ਜਾਏਗਾ। ਨਹੀਂ, ਪਹਿਲਾਂ ਮੈਂ ਇਹ ਸੋਚਦੀ ਹਾਂ ਕਿ ਅਗਰ ਇਹ ਸੂਟ ਮੈਂ ਖੁਦ ਲਈ ਬਣਾਉਣਾ ਹੋਵੇ ਤਾਂ ਮੈਨੂੰ ਕਿਵੇਂ ਲੱਗੇਗਾ, ਤਾਂ ਫਿਰ ਮੈਂ ਸੋਚ ਕੇ ਭੈਣਾਂ ਲਈ ਬਣਾਉਣੀ ਆ। ਹੁਣ ਜਿਵੇਂ ਇਹ ਸੂਟ ਸੀ, ਬਸ ਸਾਨੂੰ ਭੈਣ ਨੇ ਕਹਿਤਾ ਕਿ ਅਮਨ, ਮੈਨੂੰ ਸੂਟ ਚਾਹੀਦਾ ਪਰਪਲ ਕਲਰ ਦੇ ਵਿੱਚ, ਮੈਨੂੰ ਨਹੀਂ ਪਤਾ ਡਿਜ਼ਾਈਨ ਕਿਹੜਾ ਬਣਨਾ ਜਾਂ ਕਿਹੜਾ ਨਹੀਂ ਬਣਾਉਣਾ। ਤਾਂ ਸਾਡੇ ਕੋਲ ਘੱਟ ਟਾਈਮ ਦੇ ਵਿੱਚ ਜਿਹੜਾ ਡਿਜ਼ਾਈਨ ਸਾਨੂੰ ਵਧੀਆ ਲੱਗਿਆ, ਬੈਸਟ ਲੱਗਿਆ, ਅਸੀਂ ਉਹੀ ਡਿਜ਼ਾਈਨ ਉਹਨਾਂ ਵਾਸਤੇ ਰੈਡੀ ਕੀਤਾ ਹੈ। ਤੇ ਬਹੁਤ ਸੋਹਣਾ heavy suit ਜਿਹੜਾ ਬਣਿਆ ਹੋਇਆ। ਤੇ ਨਾਲ ਇਹਦੇ ਆਪਾਂ ਸਿੰਪਲ ਸਲਵਾਰ ਰੱਖੀ। ਤੁਸੀਂ ਇਹਦੇ ਨਾਲ ਸ਼ਰਾਰਾ, ਗਰਾਰਾ, ਜੋ ਵੀ ਤੁਸੀਂ ਲਾਈਕ ਕਰਦੇ, ਤੁਸੀਂ ਬਣਵਾ ਸਕਦੇ ਹੋ, ਠੀਕ ਹੈ ਜੀ। ਤੇ ਬਰੋਕੇਟ ਦਾ ਸ਼ਰਾਰਾ ਵੀ ਬਣਾ ਸਕਦੇ ਹੋ, ਬਟ ਥੋੜਾ ਉਹਦਾ ਇਦਾਂ ਹੁੰਦਾ ਕਿ ਥੋੜਾ ਹਾਰਡ ਜਿਹਾ ਹੁੰਦਾ, ਥੋੜਾ ਖੜਾ ਖੜਾ ਕੱਪੜਾ ਰਹਿੰਦਾ ਹੈ, ਬਟ ਤੁਸੀਂ ਇਹਨੂੰ ਬਨਾਰਸੀ ਦੇ ਵਿੱਚ ਵੀ ਜਾ ਸਕਦੇ ਹੋ। ਤੇ ਨਾਲ ਹੀ ਆਪਾਂ ਸੂਟ ਇਹ ਰੈਡੀ ਕੀਤਾ ਸਾਡੀ ਬਹੁਤ ਹੀ ਪਿਆਰੀ ਜਿਹੀ ਬੇਟੀ ਨਵੂ ਵਾਸਤੇ। ਦੋਨੋਂ ਮਾਂ ਬੇਟੀ ਦਾ ਸੂਟ ਆਪਾਂ ਨੇ ਪਰਪਲ ਕਲਰ ਦੇ ਉੱਪਰ ਰੈਡੀ ਕੀਤਾ। ਵੈਸੇ ਤਾਂ ਉਹਨਾਂ ਦੀ ਡਿਮਾਂਡ ਸੀ ਕਿ ਸਾਨੂੰ ਪਰਪਲ ਕਲਰ ਹੀ ਚਾਹੀਦਾ ਹੈ। ਲਓ ਜੀ, ਪ੍ਰਿੰਟ ਸ਼ਰਟ ਰਹੇਗੀ, ਠੀਕ ਹੈ। ਅਗਰ ਤੁਹਾਨੂੰ ਸੇਮ ਇਹ ਫੈਬਰਿਕ ਪਸੰਦ ਹੈ, ਇਸ ਤਰ੍ਹਾਂ ਤੁਸੀਂ ਬਣਵਾਉਣਾ ਚਾਹੁੰਦੇ ਹੋ, ਸਾਡੇ ਕੋਲ ਕਾਫੀ ਸਾਰੇ ਕਲਰ ਅਵੇਲੇਬਲ ਨੇ। ਆਪਾਂ ਤੁਹਾਨੂੰ ਪਿਕਚਰ ਜਿਹੜੀ ਉਹ ਸ਼ੇਅਰ ਕਰ ਦਾਂਗੇ, ਤੁਹਾਨੂੰ ਜਿਹੜਾ ਕਲਰ ਪਸੰਦ ਹੋਇਆ ਤੁਸੀਂ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਨਾਲ ਆਪਾਂ ਰੱਖਿਆ ਹੋਇਆ ਸ਼ਰਾਰਾ। ਸ਼ਰਾਰੇ ਦੇ ਵਿੱਚ ਆਪਣੇ ਸਾਰਾ ਜਿਹੜਾ ਗੋਟਾ ਪੱਤੀ ਦੀਆਂ ਲਾਈਨਾਂ ਦਿੱਤੀਆਂ ਹੋਈਆਂ ਨੇ ਕਿ ਸਾਡੇ ਸ਼ਰਾਰੇ ਦੀ ਜਿਹੜੀ ਲੁੱਕ ਹੈ ਉਹ ਜ਼ਿਆਦਾ ਸੋਹਣੀ ਬਣੇ, ਠੀਕ ਹੈ ਜੀ। ਤੇ ਨਾਲ ਆਪਾਂ ਰੱਖਿਆ ਹੋਇਆ ਦੁਪੱਟਾ ਪਿਓਰ ਔਰਗੈਂਜ਼ਾ ਦਾ, ਕਿਉਂਕਿ ਜਿਹੜਾ ਦੁਪੱਟਾ ਹੈ ਉਹ ਆਪਾਂ ਗਰਲਿਸ਼ ਲੁੱਕ ਦੇਖ ਕੇ ਫਿਰ ਆਪਾਂ ਦੁਪੱਟਾ ਰੈਡੀ ਕਰਦੇ ਹਾਂ, ਕਿਉਂਕਿ ਸਾਡੀ ਜਿਹੜੀ ਭੈਣਾਂ ਦੀ ਚੁਆਇਸ ਹੈ ਉਹ ਪ੍ਰੋਪਰ ਜਿਹੜੀ ਕਮਲ ਚਨੌਨ ਨੂੰ ਲੈ ਕੇ ਉਹਨਾਂ ਦੀ ਡਿਮਾਂਡ ਰਹਿੰਦੀ ਹਮੇਸ਼ਾ ਹੀ। ਬਟ ਜਿਹੜਾ ਮੈਂ ਆਪਣੇ ਬੱਚਿਆਂ ਲਈ ਸੂਟ ਜਾਂ ਬਣਾਉਣੀ ਆ ਹਨਾ, ਤਾਂ ਉਹਨਾਂ ਲਈ ਦੁਪੱਟਾ ਮੈਂ ਇਹੀ ਕਹੂੰਗੀ ਕਿ ਤੁਸੀਂ ਔਰਗੈਂਜ਼ਾ ਦਾ ਹੀ ਲਗਵਾਓ, ਕਿਉਂਕਿ ਇਹ 'ਚ ਲੁੱਕ ਜਿਹੜੀ ਬਹੁਤ ਸੋਹਣੀ ਆਉਂਦੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਬਹੁਤ ਸੋਹਣੀ ਆਪਾਂ ਨੇ ਫੁੱਲਝੜੀ ਜਿਹੜੀ ਲੈਸ ਦਿੱਤੀ ਹੋਈ, ਬਹੁਤ ਹੀ ਪਿਆਰੀ ਲੱਗ ਰਹੀ ਹੈ। ਅਗਰ ਤੁਹਾਨੂੰ ਸੇਮ ਕਲਰ ਪਸੰਦ ਹੈ, ਸੇਮ ਆਪਣੇ ਕੋਲ ਅਵੇਲੇਬਲ ਹੈ। ਅਗਰ ਤੁਸੀਂ ਹੋਰ ਕਲਰ ਤੇ ਬਣਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਨਾਲੇ ਪ੍ਰਾਈਸ ਲੈ ਕੇ ਤੁਹਾਨੂੰ ਆਪਾਂ ਨਾਲ ਹੀ ਫੈਬਰਿਕ ਜਿਹੜਾ ਸੈਂਡ ਕਰ ਦਾਂਗੇ ਕਿ ਆਪਣੇ ਕੋਲ ਇਹ ਵਾਲੇ ਕਲਰ ਅਵੇਲੇਬਲ ਨੇ, ਤੁਸੀਂ ਉਸ ਦੇ ਉੱਪਰ ਰੈਡੀ ਕਰਵਾ ਸਕਦੇ ਹੋ।
ਲਓ ਜੀ, ਇੱਕ ਸੂਟ ਰਹੇਗਾ ਇਹ ਵਾਲਾ। ਕਾਫੀ ਟਾਈਮ ਤੋਂ ਆਪਾਂ ਸੇਮ ਡਿਜ਼ਾਈਨ ਜਿਹੜਾ ਰੈਡੀ ਕਰ ਰਹੇ ਹਾਂ, ਬਟ ਜੋ ਮੈਂ ਖੁਦ ਲਈ ਬਣਾਇਆ ਸੀ, I think skin mouse colour ਦੇ ਉੱਪਰ ਰੈਡੀ ਕੀਤਾ ਸੀ, ਉਹ ਵਾਲਾ ਫੈਬਰਿਕ ਆਪਣੇ ਕੋਲ ਅਵੇਲੇਬਲ ਨਹੀਂ ਹੈਗਾ, ਕਿਉਂਕਿ ਕਾਫੀ ਸਾਰੇ ਸੂਟ ਸਾਡੇ ਉਹ ਵਾਲੇ ਰੈਡੀ ਹੋ ਗਏ ਸੀ। ਤੇ ਹੁਣ ਸਾਡੇ ਕੋਲ ਬਾਂਧਨੀ ਦੇ ਵਿੱਚ ਜਿਹੜੇ ਜਿਹੜੇ ਪ੍ਰਿੰਟ ਹੋਣਗੇ, ਆਪਾਂ ਤੁਹਾਨੂੰ ਉਹ ਸ਼ੇਅਰ ਕਰ ਦਾਂਗੇ, ਠੀਕ ਹੈ? ਤੇ ਤੁਸੀਂ ਉਹਨਾਂ ਦੇ ਵਿੱਚੋਂ ਕਲਰ ਡਿਸਾਈਡ ਕਰਕੇ ਆਪਣੇ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ। ਕਲਰ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਤੇ ਬਹੁਤ ਸੋਹਣਾ ਕਲਰ ਆਪਾਂ ਨੇ ਇਹਦੇ ਉੱਪਰ ਐਡ ਔਨ ਕੀਤਾ ਹੋਇਆ ਤੇ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਭੈਣਾਂ ਵੱਲੋਂ ਹਜੇ ਤੱਕ ਵੀ ਇਹ ਵਾਲਾ ਡਿਜ਼ਾਈਨ, ਕਿਉਂਕਿ ਪਿਛਲੇ ਸਾਲ ਮੈਂ ਇਹ ਸੂਟ ਆਪਣੇ ਲਈ ਸ਼ਾਇਦ ਰੈਡੀ ਕੀਤਾ ਸੀ ਤੇ ਬਟ ਹੁਣ ਤੱਕ ਸਾਡੇ ਇਹ ਵਾਲੇ ਜਿਹੜੇ ਸੂਟ ਨੇ ਡਿਜ਼ਾਈਨ ਹੋਈ ਜਾ ਰਹੇ ਨੇ। ਤੇ ਬਹੁਤ ਖੁਸ਼ੀ ਹੁੰਦੀ ਜਦੋਂ ਸਾਡੇ ਬਣੇ ਹੋਏ ਡਿਜ਼ਾਈਨ ਭੈਣਾਂ ਨੂੰ ਪਸੰਦ ਆਉਂਦੇ ਨੇ, ਕਿਉਂਕਿ ਸਾਡੇ ਡਿਜ਼ਾਈਨ ਬੜੇ ਹੀ ਸਿੰਪਲ ਸੋਬਰ ਜਿਹੇ ਹੁੰਦੇ ਨੇ। ਇਦਾਂ ਨਹੀਂ ਹੈਗਾ ਕਿ ਸਾਡੇ ਡਿਜ਼ਾਈਨ ਦੇ ਉੱਪਰ ਕੁਝ ਸਮਝ ਹੀ ਨਹੀਂ ਆ ਰਿਹਾ, ਕਿੱਧਰੋਂ ਫੁੱਲ ਕਿੱਧਰ ਨੂੰ ਜਾਂਦਾ, ਕਿੱਧਰੋਂ ਵੇਲ ਕਿੱਧਰ ਨੂੰ ਜਾਂਦੀ। ਸਾਡੇ ਡਿਜ਼ਾਈਨ ਦਾ ਤੁਸੀਂ ਚੁੱਪ ਕਰਕੇ ਦੇਖੀਏ, ਤੁਹਾਨੂੰ ਪ੍ਰੋਪਰ ਪਤਾ ਲੱਗ ਰਿਹਾ, ਹਾਂ ਨੈਕ ਤੇ ਕੰਮ ਹੈ, ਘੇਰੇ ਤੇ ਕੰਮ ਹੈ, ਹਨਾ? ਇਦਾਂ ਬਾਹਾਂ ਦੇ ਉੱਪਰ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਪੀਸ ਜਿਹੜਾ ਰੈਡੀ ਹੋਇਆ ਹੋਇਆ। ਨਾਲ ਆਪਾਂ ਨੇ ਮਹਿਰੂਨ ਕਲਰ ਦੀ ਜਿਹੜੀ ਫਿਨਿਸ਼ਿੰਗ, ਸੌਰੀ, ਲੈਸ਼ ਦਿੱਤੀ ਹੋਈ, ਦੇਖ ਸਕਦੇ ਹੋ। ਪਿਓਰ ਔਰਗੈਂਜ਼ਾ ਦੀ ਸ਼ਰਟ ਰਹੇਗੀ, ਠੀਕ ਹੈ ਜੀ, ਤੇ ਨਾਲ ਇਸੇ ਤਰ੍ਹਾਂ ਹੀ ਪਿਓਰ ਔਰਗੈਂਜ਼ਾ ਦੀ ਬਾਟਮ ਰਹੇਗੀ। ਪਿਓਰ ਅਗਰ ਕਹਿ ਰਹੇ ਹਾਂ ਤਾਂ 100% ਤੁਹਾਨੂੰ ਪਿਓਰ ਹੀ ਦਵਾਂਗੇ। ਇਸ ਦੇ ਨਾਲ ਆਪਾਂ ਜਿਹੜਾ ਦੁਪੱਟਾ ਰੈਡੀ ਕੀਤਾ, ਉਹ ਪਿਓਰ ਕਮਲ ਦਾ I think ਕੀਤਾ, ਤੇ ਉਹ ਸਿਰਫ ਫਲੈਸ਼ ਲੱਗ ਰਹੀ, ਟਾਈਮ ਨਹੀਂ ਸੀ ਹੈਗਾ ਤੁਹਾਨੂੰ ਵੀਡੀਓ 'ਚ ਦਿਖਾਉਣ ਦਾ। ਤੇ ਦੁਪੱਟੇ ਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਰੈੱਡ ਕਲਰ ਐਡ ਕਰਕੇ ਦੁਪੱਟਾ ਟਾਈ ਐਂਡ ਡਾਈ ਜਿਹੜਾ ਕੀਤਾ ਹੋਇਆ, ਠੀਕ ਹੈ ਜੀ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਜਿਹੜੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।